ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਜੇਕਰ ਤੁਸੀਂ ਆਪਣੇ ਖੂਨ ਨੂੰ ਸਾਫ਼ ਕਰਨਾ ਚਾਹੁੰਦੇ ਹੋ ਤਾਂ ਇਹਨਾਂ 6 ਚੀਜ਼ਾਂ ਦਾ ਸੇਵਨ ਜ਼ਰੂਰ ਕਰੋ। ਪਹਿਲਾ ਲਸਣ, ਪਿਆਜ਼, ਅਦਰਕ, ਦੂਸਰਾ ਸ਼ਿਮਲਾ ਮਿਰਚ, ਤੀਸਰਾ ਗੁਨਗੁਨਾ ਪਾਣੀ, ਚੌਥਾ ਸੌਂਫ, ਪੰਜਵਾਂ ਹਲਦੀ, ਛੇਵਾਂ ਖੀਰਾ। ਇਹ ਸਾਰੀਆਂ ਚੀਜ਼ਾਂ ਤੁਹਾਡੇ ਖੂਨ ਨੂੰ ਚੰਗੀ ਤਰ੍ਹਾਂ ਸਾਫ਼ ਕਰਨ ਵਿੱਚ ਮਦਦ ਕਰਦੀਆਂ ਹਨ। ਨੰਬਰ 2, ਜੇਕਰ ਤੁਸੀਂ ਕਿਸੇ ਨੂੰ ਵੀ ਤੁਲਸੀ ਦਾ ਪੌਦਾ ਦਾਨ ਵਿੱਚ ਜਾਂ ਫਿਰ ਉਂਝ ਦੇਣਾ ਚਾਹੁੰਦੇ ਹੋ ਤਾਂ ਕਦੇ ਵੀ ਐਤਵਾਰ ਜਾਂ ਫਿਰ ਇਕਾਦਸ਼ੀ ਵਾਲੇ ਦਿਨ ਕਿਸੇ ਨੂੰ ਵੀ ਨਾ ਦੇਵੋ, ਇਸ ਨਾਲ ਤੁਹਾਡਾ ਬਹੁਤ ਨੁਕਸਾਨ ਹੋ ਸਕਦਾ ਹੈ। ਨੰਬਰ 3, ਜੇਕਰ ਤੁਸੀਂ ਆਪਣੇ ਘਰ ਵਿੱਚ ਲੱਗਿਆ ਹੋਇਆ ਤੁਲਸੀ ਦਾ ਪੌਦਾ ਐਤਵਾਰ ਅਤੇ ਇਕਾਦਸ਼ੀ ਵਾਲੇ ਦਿਨਾਂ ਨੂੰ ਛੱਡ ਕੇ ਦਿੰਦੇ ਹੋ ਤਾਂ ਇਸ ਨਾਲ ਤੁਹਾਨੂੰ ਅਨੇਕਾਂ ਹੀ ਲਾਭ ਮਿਲਦੇ ਹਨ। ਘਰ ਵਿੱਚ ਸੁੱਖ ਸ਼ਾਂਤੀ ਆਉਂਦੀ ਹੈ, ਆਮਦਨ ਵਿੱਚ ਵਾਧਾ ਹੁੰਦਾ ਹੈ ਤੇ ਨਾਲ ਹੀ ਘਰ ਵਿੱਚ ਸਕਾਰਾਤਮਕ ਊਰਜਾ ਦਾ ਵਾਸ ਹੁੰਦਾ ਹੈ। ਚੌਥਾ, ਘਰ ਵਿੱਚ ਬਰਕਤ ਹੁੰਦੀ ਹੈ। ਨੰਬਰ 4, ਜਦੋਂ ਵੀ ਤੁਸੀਂ ਪਰਸ ਨੂੰ ਆਪਣੀ ਜੇਬ ਵਿੱਚੋਂ ਪਾਉਂਦੇ ਹੋ ਤਾਂ ਹਮੇਸ਼ਾ ਸੱਜੀ ਜੇਬ ਵਿੱਚ ਹੀ ਪਾਓ, ਕਦੇ ਵੀ ਇਸ ਨੂੰ ਪਿਛਲੀ ਜੇਬ ਵਿੱਚ ਨਾ ਪਾਓ। ਇਸ ਤਰ੍ਹਾਂ ਕਰਨ ਨਾਲ ਧਨ ਵਿੱਚ ਕਮੀ ਆਉਣ ਲੱਗ ਜਾਂਦੀ ਹੈ। ਨੰਬਰ 5, ਜੇਕਰ ਤੁਸੀਂ ਆਪਣੇ ਸਰੀਰ ਉੱਪਰ ਆਏ ਸਾਰੇ ਕਸ਼ਟਾਂ ਨੂੰ ਖਤਮ ਕਰਨਾ ਚਾਹੁੰਦੇ ਹੋ ਤਾਂ ਨਾਰੀਅਲ ਦਾ ਬੂਰਾ ਲੈ ਕੇ ਉਸ ਵਿੱਚ ਸ਼ੱਕਰ ਅਤੇ ਆਟਾ ਮਿਕਸ ਕਰ ਲਓ, ਫਿਰ ਉਸ ਨੂੰ ਰੋਜ਼ਾਨਾ ਕੀੜੀਆਂ ਦੇ ਭੌਣ ਦੇ ਉੱਪਰ ਪਾ ਕੇ ਆਓ। ਇਸ ਨਾਲ ਤੁਹਾਡੇ ਸਾਰੇ ਕਸ਼ਟ ਦੂਰ ਹੋ ਜਾਣਗੇ। ਨੰਬਰ 6, ਜੇਕਰ ਤੁਹਾਡਾ ਬੱਚਾ ਪੜ੍ਹਾਈ ਵਿੱਚ ਘੱਟ ਰੁਚੀ ਰੱਖਦਾ ਹੈ ਤਾਂ ਇੱਕ ਸਟੀਲ ਦਾ ਨਵਾਂ ਗਲਾਸ ਲਓ, ਉਸ ਵਿੱਚ ਪਾਣੀ ਭਰ ਕੇ ਬੱਚੇ ਦੇ ਕੋਲ ਰੱਖ ਦਿਓ ਤੇ ਉਸ ਨੂੰ ਰੋਜ਼ਾਨਾ ਅਗਲੇ ਦਿਨ ਪੌਦੇ ਵਿੱਚ ਪਾ ਦਿਓ। ਇਸ ਤਰ੍ਹਾਂ ਲਗਾਤਾਰ ਉਨਾ ਸਮਾਂ ਕਰੋ ਜਦੋਂ ਤੱਕ ਬੱਚੇ ਦੇ ਪੇਪਰ ਨਾ ਹੋ ਜਾਣ। ਗਲਾਸ ਨੂੰ ਢੱਕਣਾ ਨਹੀਂ ਤੇ ਗਲਾਸ ਲੱਗਿਆ ਹੋਇਆ ਨਹੀਂ ਹੋਣਾ ਚਾਹੀਦਾ। ਨੰਬਰ 7, ਜੇਕਰ ਅਸੀਂ ਚੀਨੀ ਵਾਲੇ ਡੱਬੇ ਦੇ ਆਸ-ਪਾਸ ਰੂੰ ਨੂੰ ਛਿਲਕੇ ਨਾਲ ਗਿੱਲੀ ਕਰਕੇ ਫੇਰ ਦਈਏ ਤਾਂ ਇਸ ਤਰ੍ਹਾਂ ਕਰਨ ਨਾਲ ਸਾਡੇ ਚੀਨੀ ਵਾਲੇ ਡੱਬੇ ਵਿੱਚ ਕਦੇ ਵੀ ਕੀੜੀਆਂ ਨਹੀਂ ਪੈਣਗੀਆਂ। ਇਹ ਨੁਕਤਾ ਜ਼ਰੂਰ ਅਪਣਾ ਕੇ ਦੇਖੋ, ਬਹੁਤ ਹੀ ਕੰਮ ਆਵੇਗਾ। ਨੰਬਰ 8, ਜੇਕਰ ਤੁਸੀਂ ਚਾਹ ਪੱਤੀ ਦਾ ਪਤਾ ਕਰਨਾ ਚਾਹੁੰਦੇ ਹੋ ਕਿ ਉਹ ਅਸਲੀ ਹੈ ਜਾਂ ਨਕਲੀ ਤਾਂ ਥੋੜ੍ਹੀ ਜਿਹੀ ਚਾਹ ਪੱਤੀ ਆਪਣੇ ਹੱਥ ਉੱਪਰ ਪਾ ਕੇ ਉਸ ਉੱਪਰ ਹਲਕਾ ਜਿਹਾ ਪਾਣੀ ਪਾ ਲਓ। ਇਸ ਤਰ੍ਹਾਂ ਕਰਨ ਨਾਲ ਉਸ ਨੂੰ ਆਪਣੇ ਹੱਥਾਂ ਉੱਪਰ ਮਸ ਲਓ। ਜੇਕਰ ਉਸ ਦਾ ਰੰਗ ਲਾਲ ਹੈ, ਤੁਹਾਡੇ ਹੱਥਾਂ ਨੂੰ ਲੱਗ ਗਿਆ ਤਾਂ ਉਹ ਨਕਲੀ ਹੈ, ਨਹੀਂ ਤਾਂ ਉਹ ਅਸਲੀ ਹੈ। ਨੰਬਰ 9, ਕਈ ਵਾਰ ਸਾਡੀ ਕੱਪੜੇ ਸਿਲਾਈ ਕਰਨ ਵਾਲੀ ਮਸ਼ੀਨ ਧਾਗੇ ਨੂੰ ਬਾਰ-ਬਾਰ ਤੋੜ ਦਿੰਦੀ ਹੈ। ਜੇਕਰ ਤੁਸੀਂ ਇਸ ਤੋਂ ਬਚਣਾ ਚਾਹੁੰਦੇ ਹੋ ਤਾਂ ਮਸ਼ੀਨ ਦੇ ਉੱਪਰ ਜਿਸ ਜਗ੍ਹਾ 'ਤੇ ਅਸੀਂ ਧਾਗਾ ਪਾਉਂਦੇ ਹਾਂ ਉਸ ਨੂੰ ਘੋੜਾ ਬੋਲਿਆ ਜਾਂਦਾ ਹੈ, ਉਸ ਵਿੱਚ ਕੋਈ ਪਤਲਾ ਜਿਹਾ ਪੇਚਕਸ ਪਾ ਕੇ ਉਸ ਨੂੰ ਚਾਰੇ ਪਾਸੇ ਘੁਮਾ ਦਿਓ। ਇਸ ਤਰ੍ਹਾਂ ਕਰਨ ਨਾਲ ਤੁਹਾਡੀ ਮਸ਼ੀਨ ਧਾਗਾ ਨਹੀਂ ਤੋੜੇਗੀ। ਨੰਬਰ 10, ਜੇਕਰ ਤੁਹਾਡੇ ਕੋਲ ਟਮਾਟਰ ਨੂੰ ਪੀਸਣ ਲਈ ਗ੍ਰਾਈਂਡਰ ਨਹੀਂ ਹੈ ਤਾਂ ਤੁਸੀਂ ਉਸ ਨੂੰ ਚਾਹ ਪੂਣੀ ਨਾਲ ਪੀਸ ਕੇ ਪਾ ਸਕਦੇ ਹੋ। ਜਦੋਂ ਤੁਸੀਂ ਸਬਜ਼ੀ ਨੂੰ ਤੜਕਾ ਲਗਾਉਂਦੇ ਹੋ ਤਾਂ ਉਸ ਦੇ ਉੱਪਰ ਚਾਹ ਪੂਣੀ ਰੱਖ ਕੇ ਇੱਕ ਟਮਾਟਰ ਰੱਖ ਕੇ ਉੱਪਰ ਦੀ ਚੰਗੀ ਤਰ੍ਹਾਂ ਨਾਲ ਪ੍ਰੈਸ ਕਰ ਦੇਵੋ। ਇਸ ਦੀ ਮਦਦ ਨਾਲ ਉਹ ਪੀਸ ਕੇ ਤੁਹਾਡੀ ਸਬਜ਼ੀ ਵਿੱਚ ਚਲਾ ਜਾਵੇਗਾ। ਨੰਬਰ 11, ਜਿਹੜੀਆਂ ਔਰਤਾਂ ਦੀ ਕਮਰ ਵਿੱਚ ਅਕਸਰ ਦਰਦ ਰਹਿਣ ਦੀ ਸਮੱਸਿਆ ਹੋਵੇ ਉਹਨਾਂ ਨੂੰ ਰੋਜ਼ਾਨਾ ਰਾਤ ਨੂੰ ਮੇਥੀ ਦਾਣਾ ਭਿਉਂ ਕੇ ਰੱਖ ਦੇਣਾ ਚਾਹੀਦਾ ਤੇ ਸਵੇਰ ਦੇ ਸਮੇਂ ਖਾ ਲਓ। ਇਸ ਦੀ ਮਦਦ ਨਾਲ ਤੁਹਾਡੀ ਕਮਰ ਵਿੱਚ ਹੋ ਰਹੇ ਦਰਦ ਤੋਂ ਤੁਹਾਨੂੰ ਤੁਰੰਤ ਆਰਾਮ ਮਿਲ ਜਾਵੇਗਾ। ਨੰਬਰ 12, ਜੇਕਰ ਤੁਸੀਂ ਸਬਜ਼ੀਆਂ ਦਾ ਜੂਸ, ਨਾਰੀਅਲ ਪਾਣੀ ਜਾਂ ਫਿਰ ਸਿੰਪਲ ਪਾਣੀ ਦਾ ਸੇਵਨ ਜ਼ਿਆਦਾ ਤੋਂ ਜ਼ਿਆਦਾ ਕਰੋਗੇ ਤਾਂ ਇਸ ਨਾਲ ਤੁਹਾਡੇ ਸਰੀਰ ਦੇ ਚੰਗੇ ਤਰੀਕੇ ਨਾਲ ਸਫਾਈ ਹੋ ਜਾਵੇਗੀ। ਨੰਬਰ 13, ਜਿਹੜੀਆਂ ਔਰਤਾਂ ਦੇ ਸੀਨੇ ਵਿੱਚ ਜ਼ਿਆਦਾ ਜਲਨ ਹੋਣ ਦੀ ਸਮੱਸਿਆ ਹੋਵੇ ਉਹਨਾਂ ਨੂੰ ਰੋਜ਼ਾਨਾ ਖਾਲੀ ਪੇਟ ਆਂਵਲੇ ਦਾ ਪਾਊਡਰ ਵੱਡੇ ਗਲਾਸ ਗੁਨਗੁਨੇ ਪਾਣੀ ਵਿੱਚ ਪਾ ਕੇ ਪੀ ਲੈਣਾ ਚਾਹੀਦਾ ਹੈ।
ਇਸ ਨਾਲ ਤੁਹਾਡੇ ਸੀਨੇ ਵਿੱਚ ਕਦੇ ਵੀ ਜਲਨ ਨਹੀਂ ਹੋਵੇਗੀ। ਨੰਬਰ 14, ਜਦੋਂ ਵੀ ਤੁਸੀਂ ਘਰ ਵਿੱਚ ਕੋਈ ਵੀ ਤਲੀ ਹੋਈ ਚੀਜ਼ ਬਣਾਉਂਦੇ ਹੋ, ਜਿਵੇਂ ਕਿ ਪੂਰੀਆਂ ਜਾਂ ਫਿਰ ਪਕੌੜੇ। ਨੰਬਰ 14, ਜਦੋਂ ਵੀ ਤੁਸੀਂ ਘਰ ਵਿੱਚ ਕੋਈ ਵੀ ਤਲੀ ਹੋਈ ਚੀਜ਼ ਬਣਾਉਂਦੇ ਹੋ, ਜਿਵੇਂ ਕਿ ਪੂਰੀਆਂ ਜਾਂ ਫਿਰ ਪਕੌੜੇ, ਤਾਂ ਇਹਨਾਂ ਦੇ ਇੱਕ ਉਬਲਿਆ ਹੋਇਆ ਆਲੂ ਜ਼ਰੂਰ ਮਿਕਸ ਕਰ ਲਓ। ਇਸ ਦੀ ਮਦਦ ਨਾਲ ਤੁਹਾਡੇ ਪਕੌੜੇ ਬਹੁਤ ਹੀ ਸਵਾਦ ਬਣ ਜਾਣਗੇ ਤੇ ਤੁਸੀਂ ਖੁਦ ਦੇਖ ਕੇ ਹੈਰਾਨ ਹੋਵੋਗੇ। ਨੰਬਰ 15, ਜਦੋਂ ਵੀ ਔਰਤਾਂ ਘਰਾਂ ਵਿੱਚ ਕੋਈ ਵੀ ਦਾਲ ਸਬਜ਼ੀ ਬਣਾਉਣ ਤਾਂ ਉਹਨਾਂ ਨੂੰ ਬਣਾਉਣ ਤੋਂ ਪਹਿਲਾਂ ਹਲਕਾ ਜਿਹਾ ਨਮਕ ਪਾ ਕੇ ਉਬਾਲ ਲਓ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਸਰੀਰ ਅੰਦਰ ਕਦੇ ਵੀ ਤੇਜ਼ਾਬ ਨਹੀਂ ਬਣੇਗਾ। ਤੁਸੀਂ ਟੈਨਸ਼ਨ ਫਰੀ ਹੋ ਕੇ ਹਰ ਚੀਜ਼ ਖਾ ਸਕਦੇ ਹੋ। ਨੰਬਰ 16, ਜਿਹੜੀਆਂ ਔਰਤਾਂ ਦੇ ਸਿਰ ਵਿੱਚ ਅਕਸਰ ਖਾਜ ਹੀ ਹੁੰਦੀ ਰਹਿੰਦੀ ਹੈ, ਉਹਨਾਂ ਨੂੰ ਨਾਰੀਅਲ ਦੇ ਤੇਲ ਵਿੱਚ ਐਲੋਵੇਰਾ ਜੈਲ ਨੂੰ ਮਿਕਸ ਕਰਕੇ ਲਗਾ ਲੈਣਾ ਚਾਹੀਦਾ ਤੇ ਫਿਰ ਕੁਝ ਸਮੇਂ ਬਾਅਦ ਇਸ਼ਨਾਨ ਕਰ ਲਓ। ਇਸ ਦੀ ਮਦਦ ਨਾਲ ਤੁਹਾਡੇ ਸਿਰ ਵਿੱਚ ਕਦੇ ਵੀ ਖਾਜ ਨਹੀਂ ਹੋਵੇਗੀ। ਨੰਬਰ 17, ਜੇਕਰ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਪੈਦਲ ਤੁਰਦੇ ਹੋ ਤਾਂ ਤੁਸੀਂ ਅਨੇਕਾਂ ਹੀ ਸਮੱਸਿਆਵਾਂ ਤੋਂ ਦੂਰ ਰਹਿ ਸਕਦੇ ਹੋ। ਪਹਿਲਾਂ, ਤੁਹਾਡੇ ਕਮਰ ਵਿੱਚ ਕਦੇ ਵੀ ਦਰਦ ਨਹੀਂ ਹੋਵੇਗਾ। ਦੂਸਰਾ, ਬਲੱਡ ਪ੍ਰੈਸ਼ਰ ਨਹੀਂ ਵਧੇਗਾ। ਤੀਸਰਾ, ਮੋਟਾਪਾ ਨਹੀਂ ਵਧੇਗਾ। ਚੌਥਾ, ਸਰੀਰ ਵਿੱਚ ਕਦੇ ਵੀ ਦਰਦ ਨਹੀਂ ਹੋਵੇਗੀ। ਸਰੀਰ ਦੀ ਸਫਾਈ ਵੀ ਚੰਗੀ ਤਰ੍ਹਾਂ ਨਾਲ ਹੋ ਜਾਵੇਗੀ। ਨੰਬਰ 18, ਜੇਕਰ ਤੁਸੀਂ ਦਿਨ ਵਿੱਚ 8 ਤੋਂ 9 ਗਲਾਸ ਪਾਣੀ ਪੀਂਦੇ ਹੋ ਤਾਂ ਤੁਹਾਡੇ ਕਦੇ ਵੀ ਚੱਕਰ ਨਹੀਂ ਆਉਣਗੇ ਤੇ ਨਾਲ ਹੀ ਤੁਸੀਂ ਅਨੇਕਾਂ ਹੀ ਸਮੱਸਿਆਵਾਂ ਤੋਂ ਦੂਰ ਰਹਿ ਸਕਦੇ ਹੋ, ਕਿਉਂਕਿ ਬਹੁਤ ਸਾਰੇ ਲੋਕ ਪਾਣੀ ਨਾ ਪੀਣ ਕਾਰਨ ਅਨੇਕਾਂ ਹੀ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦੇ ਹਨ, ਜਿਸ ਕਾਰਨ ਉਹਨਾਂ ਨੂੰ ਕਈ ਵਾਰ ICU ਵਿੱਚ ਵੀ ਦਾਖਲ ਹੋਣਾ ਪੈਂਦਾ ਹੈ। ਨੰਬਰ 19, ਜੇਕਰ ਤੁਸੀਂ ਜੰਕ ਫੂਡ ਦੀ ਬਜਾਏ ਘਰ ਵਿੱਚ ਬਣਾਇਆ ਸਾਦਾ ਖਾਣਾ ਪੂਰੀ ਖੁਸ਼ੀ ਨਾਲ ਖਾਂਦੇ ਹੋ ਤਾਂ ਤੁਸੀਂ ਲੰਬੀ ਉਮਰ ਹੋਣ ਤੇ ਵੀ ਜਲਦੀ ਵਿੱਚ ਬੁੱਢੇ ਨਜ਼ਰ ਨਹੀਂ ਆਵੋਗੇ ਤੇ ਨਾਲ ਹੀ ਉਮਰ ਵੀ ਲੰਬੀ ਜੀ ਸਕੋਗੇ। ਨੰਬਰ 20, ਜਿਹੜੀਆਂ ਔਰਤਾਂ ਆਪਣੇ ਬੱਚਿਆਂ ਨੂੰ ਸੂਜੀ ਦੀ ਖੀਰ ਬਣਾ ਕੇ ਰੋਜ਼ਾਨਾ ਖਾਣ ਲਈ ਦਿੰਦੀਆਂ ਹਨ, ਉਹਨਾਂ ਦੇ ਬੱਚਿਆਂ ਦੀ ਗਰੋਥ ਬਹੁਤ ਵਧੀਆ ਹੁੰਦੀ ਹੈ ਤੇ ਨਾਲ ਹੀ ਉਹਨਾਂ ਦੀਆਂ ਹੱਡੀਆਂ ਵੀ ਮਜ਼ਬੂਤ ਬਣਦੀਆਂ ਹਨ। ਨੰਬਰ 21, ਕਈ ਵਾਰੀ ਸਾਡੀਆਂ ਉਂਗਲਾਂ ਵਿੱਚ ਬਹੁਤ ਦਰਦ ਹੋਣ ਲੱਗ ਜਾਂਦਾ ਹੈ। ਅਜਿਹੇ ਵਿੱਚ ਤੁਸੀਂ ਸਰ੍ਹੋਂ ਦਾ ਤੇਲ ਕੋਸਾ ਕਰਕੇ ਆਪਣੀ ਉਂਗਲਾਂ ਦੀ ਚੰਗੀ ਤਰ੍ਹਾਂ ਨਾਲ ਮਾਲਿਸ਼ ਕਰੋ, ਇਸ ਨਾਲ ਤੁਰੰਤ ਠੀਕ ਹੋ ਜਾਣਗੀਆਂ। ਨੰਬਰ 22, ਕਈ ਔਰਤਾਂ ਦੇ ਪੀਰੀਅਡ ਦੌਰਾਨ ਬਹੁਤ ਜ਼ਿਆਦਾ ਦਰਦ ਹੁੰਦਾ ਹੈ। ਅਜਿਹੇ ਵਿੱਚ ਤੁਸੀਂ ਡਾਰਕ ਚਾਕਲੇਟ ਖਾ ਲਓ, ਤੁਹਾਡੇ ਹੋ ਰਿਹਾ ਦਰਦ ਠੀਕ ਹੋ ਜਾਵੇਗਾ ਤੇ ਤੁਹਾਨੂੰ ਬਹੁਤ ਹੀ ਆਰਾਮ ਮਹਿਸੂਸ ਹੋਵੇਗਾ। ਨੰਬਰ 23, ਜੇਕਰ ਤੁਹਾਡੇ ਸੋਫੇ ਉੱਪਰ ਕਿਸੇ ਵੀ ਚੀਜ਼ ਦੇ ਦਾਗ ਪੈ ਗਏ ਹੋਣ ਤਾਂ ਤੁਸੀਂ ਉਸ ਉੱਪਰ ਹਲਕਾ ਜਿਹਾ ਬੇਕਿੰਗ ਸੋਡਾ ਪਾ ਦਿਓ ਤੇ ਹਲਕੀ ਜਿਹੀ ਸਰਫ ਕੁਝ ਸਮੇਂ ਲਈ ਛੱਡ ਦਿਓ। ਗਿੱਲਾ ਕੱਪੜਾ ਕਰਕੇ ਉਸ ਜਗ੍ਹਾ ਤੇ ਫੇਰ ਦਿਓ, ਸਾਰੇ ਦਾਗ ਸਾਫ਼ ਹੋ ਜਾਣਗੇ, ਦੇਖ ਕੇ ਤੁਸੀਂ ਖੁਦ ਹੈਰਾਨ ਹੋਵੋਗੇ। ਨੰਬਰ 24, ਜੇਕਰ ਔਰਤਾਂ ਰਾਤ ਨੂੰ ਥੋੜ੍ਹਾ ਜਿਹਾ ਸੁੱਕਾ ਧਨੀਆ ਪਾਣੀ ਵਿੱਚ ਭਿਉਂ ਕੇ ਰੱਖ ਦੇਣ ਤੇ ਸਵੇਰ ਦੇ ਸਮੇਂ ਇਸ ਪਾਣੀ ਨੂੰ ਗਰਮ ਕਰਕੇ ਪੀ ਲੈਣ ਤਾਂ ਇਹਨਾਂ ਨਾਲ ਉਹਨਾਂ ਦੀ ਪੀਰੀਅਡ ਨਾਲ ਸੰਬੰਧਿਤ ਸਾਰੀਆਂ ਸਮੱਸਿਆਵਾਂ ਦੂਰ ਹੋ ਜਾਣਗੀਆਂ ਤੇ ਨਾਲ ਹੀ ਸਕਿਨ ਨੂੰ ਵੀ ਅਨੇਕਾਂ ਹੀ ਫਾਇਦੇ ਮਿਲਣਗੇ। ਨੰਬਰ 25, ਜੇਕਰ ਤੁਸੀਂ ਸਰਦੀਆਂ ਵਿੱਚ ਵਧੀਆ ਕਰੀਮ ਬਣਾਉਣਾ ਚਾਹੁੰਦੇ ਹੋ ਤਾਂ ਪਹਿਲਾਂ 4 ਚਮਚ ਐਲੋਵੇਰਾ ਜੈਲ ਲਓ, ਫਿਰ 1 ਚਮਚ ਗਰੀਸਲੀਨ ਤੇ 1 ਚਮਚ ਬਦਾਮ ਦਾ ਤੇਲ ਤੇ ਇੱਕ ਵਿਟਾਮਿਨ ਈ ਕੈਪਸੂਲ, ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਓ। ਤੁਹਾਡਾ ਚਿਹਰਾ ਕਦੇ ਵੀ ਰੁੱਖਾ ਸੁੱਕਾ ਨਹੀਂ ਹੋਵੇਗਾ ਤੇ ਨਾਲ ਹੀ ਚਿਹਰੇ ਤੇ ਬਹੁਤ ਚਮਕ ਆਵੇਗੀ। ਨੰਬਰ 26, ਜਿਹੜੀਆਂ ਔਰਤਾਂ ਦੇ ਚਿਹਰੇ ਦਾ ਰੰਗ ਜ਼ਿਆਦਾ ਸਾਂਵਲਾ ਹੋਵੇ ਤਾਂ ਉਹਨਾਂ ਨੂੰ ਰੋਜ਼ਾਨਾ ਚੌਲਾਂ ਵਾਲੇ ਪਾਣੀ ਨਾਲ ਆਪਣਾ ਮੂੰਹ ਧੋਣਾ ਚਾਹੀਦਾ ਹੈ। ਇਸ ਨਾਲ ਉਹਨਾਂ ਦੇ ਚਿਹਰੇ ਉੱਪਰ ਚਮਕ ਆਉਣ ਲੱਗ ਜਾਂਦੀ ਹੈ ਤੇ ਰੰਗ ਵੀ ਸਾਫ਼ ਹੋ ਜਾਂਦਾ ਹੈ। ਨੰਬਰ 27, ਜਿਹੜੀਆਂ ਔਰਤਾਂ ਮਸ਼ੀਨ ਨਾਲ ਕੱਪੜੇ ਸਿਲਾਈ ਕਰਨ ਤੋਂ ਪਹਿਲਾਂ ਉਹਨਾਂ ਨੂੰ ਚੰਗੀ ਤਰ੍ਹਾਂ ਨਾਲ ਤੇਲ ਦੇ ਕੇ ਧੁੱਪ ਲਗਾ ਲੈਂਦੀਆਂ ਹਨ, ਉਹਨਾਂ ਦੀ ਮਸ਼ੀਨ ਕਦੇ ਵੀ ਖਰਾਬ ਨਹੀਂ ਹੁੰਦੀ ਤੇ ਤੇਲ ਨਾਲ ਹਲਕੀ ਜਿਹੀ ਵੈਸਲੀਨ ਵੀ ਜ਼ਰੂਰ ਲਗਾਓ, ਇਸ ਨਾਲ ਤੁਹਾਡੀ ਮਸ਼ੀਨ ਕਦੇ ਵੀ ਖਰਾਬ ਨਹੀਂ ਹੋਵੇਗੀ।
ਨੰਬਰ 28, ਜਦੋਂ ਵੀ ਤੁਸੀਂ ਬਾਹਰੋਂ ਕੋਈ ਵੀ ਫਲ ਸਬਜ਼ੀ ਲੈ ਕੇ ਆਉਂਦੇ ਹੋ ਤਾਂ ਉਸ ਨੂੰ ਨਮਕ ਜਾਂ ਫਿਰ ਅਦਰਕ ਵਾਲੇ ਪਾਣੀ ਨਾਲ ਜ਼ਰੂਰ ਧੋ ਲਵੋ। ਇਸ ਤਰ੍ਹਾਂ ਕਰਨ ਨਾਲ ਸਬਜ਼ੀ ਫਲਾਂ ਦੇ ਕੀਟਾਣੂ ਨਸ਼ਟ ਹੋ ਜਾਂਦੇ ਹਨ ਤੇ ਨਾਲ ਹੀ ਖਾਣ ਨਾਲ ਸਾਡੇ ਸਰੀਰ ਨੂੰ ਕੋਈ ਵੀ ਸਮੱਸਿਆ ਨਹੀਂ ਹੁੰਦੀ। ਨੰਬਰ 29, ਜੇਕਰ ਤੁਸੀਂ ਆਪਣਾ ਖੂਨ ਵਧਾਉਣਾ ਚਾਹੁੰਦੇ ਹੋ ਤਾਂ ਲੋਹੇ ਦੇ ਬਰਤਨ ਵਿੱਚ ਪਾਣੀ ਪਾ ਕੇ ਚੰਗੀ ਤਰ੍ਹਾਂ ਨਾਲ ਉਬਾਲ ਲਓ। ਫਿਰ ਇਸ ਪਾਣੀ ਨੂੰ ਠੰਡਾ ਕਰਕੇ ਰੋਜ਼ ਇਸ ਨੂੰ ਪੀਵੋ। ਇਸ ਨਾਲ ਤੁਹਾਡੇ ਅੰਦਰ ਖੂਨ ਦੀ ਕਮੀ ਪੂਰੀ ਹੋ ਜਾਵੇਗੀ। ਨੰਬਰ 30, ਜਦੋਂ ਵੀ ਤੁਸੀਂ ਕੋਈ ਵੀ ਨਵਾਂ ਬਰਤਨ ਲੈ ਕੇ ਘਰ ਆਉਂਦੇ ਹੋ ਤਾਂ ਉਸ ਵਿੱਚ ਹਮੇਸ਼ਾ ਕਣਕ ਦੇ ਦਾਣੇ ਰੱਖ ਕੇ ਲੈ ਕੇ ਆਵੋ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਘਰ ਵਿੱਚ ਹਮੇਸ਼ਾ ਬਰਕਤ ਬਣੀ ਰਹੇਗੀ ਤੇ ਨਾਲ ਹੀ ਖੁਸ਼ਹਾਲੀ ਵੀ ਆਵੇਗੀ। ਨੰਬਰ 31, ਜੇਕਰ ਤੁਸੀਂ ਪਿੱਤਲ ਦੇ ਬਰਤਨਾਂ ਨੂੰ ਆਸਾਨੀ ਨਾਲ ਚਮਕਾਉਣਾ ਚਾਹੁੰਦੇ ਹੋ ਤਾਂ ਪਿੱਤਲ ਦੇ ਬਰਤਨ ਉੱਪਰ ਹਲਕਾ ਜਿਹਾ ਕੋਲਗੇਟ ਤੇ ਬੇਕਿੰਗ ਸੋਡਾ ਲਗਾ ਦਿਓ। ਫਿਰ ਇਸ ਨੂੰ ਸਪੰਜ ਦੀ ਮਦਦ ਨਾਲ ਰਗੜ ਦਿਓ। ਇਸ ਤਰ੍ਹਾਂ ਉਹ ਬਹੁਤ ਹੀ ਆਸਾਨੀ ਨਾਲ ਸਾਫ਼ ਹੋ ਜਾਣਗੇ ਤੇ ਨਾਲ ਹੀ ਚਮਕਣਗੇ। ਨੰਬਰ 32, ਜੇਕਰ ਤੁਸੀਂ ਖਾਣਾ ਖਾਣ ਤੋਂ ਬਾਅਦ ਇਹ ਤਿੰਨ ਮਸਾਲੇ ਚਬਾ ਲਓ ਤਾਂ ਤੁਹਾਡੇ ਪੇਟ ਵਿੱਚ ਕਦੇ ਵੀ ਗੈਸ ਨਹੀਂ ਬਣੇਗੀ ਤੇ ਨਾਲ ਹੀ ਪੇਟ ਫੁੱਲਣ ਦੀ ਸਮੱਸਿਆ ਵੀ ਨਹੀਂ ਹੋਵੇਗੀ: ਅਜਵਾਇਣ, ਜੀਰਾ ਤੇ ਸੌਂਫ। ਨੰਬਰ 33, ਜੇਕਰ ਤੁਸੀਂ ਆਪਣੇ ਸਰੀਰ ਵਿੱਚ ਵਿਟਾਮਿਨ ਬੀ ਦੀ ਕਮੀ ਨੂੰ ਪੂਰਾ ਕਰਨਾ ਚਾਹੁੰਦੇ ਹੋ ਤਾਂ ਬਦਾਮ ਤੇ ਨਟਸ ਦਾ ਸੇਵਨ ਜਿੰਨਾ ਹੋ ਸਕਦਾ ਜ਼ਰੂਰ ਕਰੋ। ਨੰਬਰ 34, ਜੇਕਰ ਤੁਸੀਂ ਲਗਾਤਾਰ ਇੱਕ ਮਹੀਨਾ ਬਾਜਰੇ ਦੀ ਰੋਟੀ ਖਾਂਦੇ ਹੋ ਤਾਂ ਤੁਹਾਡੇ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਣਗੇ। ਇਸ ਨਾਲ ਤੁਹਾਡੀ ਚਮੜੀ ਦੇ ਨਿਖਾਰ ਆਵੇਗਾ ਤੇ ਨਾਲ ਹੀ ਦਿਲ ਦੀਆਂ ਬਿਮਾਰੀਆਂ ਤੇ ਬਲੱਡ ਪ੍ਰੈਸ਼ਰ ਦੀ ਸਮੱਸਿਆ ਦੂਰ ਹੋ ਜਾਣਗੀਆਂ। ਨੰਬਰ 35, ਜੇਕਰ ਤੁਸੀਂ ਰੋਜ਼ਾਨਾ ਅਮਰੂਦ ਦੇ ਦੋ ਪੱਤਿਆਂ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਅਸਥਮਾ ਅਤੇ ਬਲੱਡ ਸ਼ੂਗਰ ਦੀ ਸਮੱਸਿਆ ਦੂਰ ਹੁੰਦੀ ਤੇ ਇਸ ਨੂੰ ਆਯੁਰਵੈਦਿਕ ਵਿੱਚ ਬਹੁਤ ਹੀ ਗੁਣਾਂ ਨਾਲ ਭਰਪੂਰ ਮੰਨਿਆ ਜਾਂਦਾ ਹੈ, ਜੋ ਅਨੇਕਾਂ ਹੀ ਰੋਗਾਂ ਲਈ ਰਾਮਬਾਣ ਦਵਾਈ ਹੈ। ਨੰਬਰ 36, ਜੇਕਰ ਤੁਸੀਂ ਲਸਣ ਦੀਆਂ ਦੋ ਗਲੀਆਂ ਨੂੰ ਪੀਸ ਕੇ ਉਸ ਵਿੱਚ ਨਮਕ ਪਾ ਕੇ ਮਲਮਲ ਦੇ ਕੱਪੜੇ ਵਿੱਚ ਪਾ ਕੇ ਪੋਟਲੀ ਬਣਾ ਕੇ ਦਰਦ ਵਾਲੀ ਜਗ੍ਹਾ ਉੱਪਰ ਕੁਝ ਸਮਾਂ ਰੱਖ ਲਓ ਤਾਂ ਇਸ ਨਾਲ ਵੀ ਦਰਦ ਤੋਂ ਆਰਾਮ ਮਿਲੇਗਾ। ਨੰਬਰ 37, ਬੇਸਣ ਦੇ ਪੇੜੇ ਸਖਤ ਨਾ ਬਣਨ, ਇਸ ਦੇ ਲਈ ਬੇਸਣ ਗੁੰਨ੍ਹਣ ਦੇ ਸਮੇਂ ਇਸ ਵਿੱਚ ਥੋੜ੍ਹਾ ਜਿਹਾ ਮੋਇਨ ਪਾ ਕੇ ਦਹੀਂ ਨਾਲ ਬੇਸਣ ਨੂੰ ਗੁੰਨੋ। ਨੰਬਰ 38, ਜਿਹੜੀਆਂ ਔਰਤਾਂ ਆਟੇ ਵਿੱਚ ਹਲਕਾ ਨਮਕ ਪਾ ਕੇ ਰੋਟੀਆਂ ਬਣਾਉਂਦੀਆਂ ਹਨ, ਉਹਨਾਂ ਔਰਤਾਂ ਦੀ ਰੋਟੀ ਬਣਾਈ ਹੋਈ ਬਹੁਤ ਹੀ ਸਵਾਦ ਤੇ ਨਰਮ ਹੁੰਦੀ ਹੈ। ਨੰਬਰ 39, ਜੇਕਰ ਤੁਸੀਂ ਵਾਇਰਲ ਬੁਖਾਰ ਤੋਂ ਬਚਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਦੋ ਪੱਤੇ ਤੁਲਸੀ ਦੇ ਜ਼ਰੂਰ ਚਬਾ ਕੇ ਖਾਓ। ਇਸ ਨਾਲ ਤੁਹਾਨੂੰ ਕਦੇ ਵੀ ਵਾਇਰਲ ਬੁਖਾਰ ਨਹੀਂ ਹੋਵੇਗਾ ਤੇ ਨਾਲ ਹੀ ਤੁਹਾਡੀ ਇਮਿਊਨਿਟੀ ਵੀ ਮਜ਼ਬੂਤ ਹੋਵੇਗੀ। ਨੰਬਰ 40, ਜਿਹੜੇ ਘਰ ਵਿੱਚ ਰੋਜ਼ਾਨਾ ਲੜਾਈ ਝਗੜੇ ਰਹਿੰਦੇ ਹਨ, ਉਹਨਾਂ ਔਰਤਾਂ ਨੂੰ ਰੋਜ਼ਾਨਾ ਆਪਣੇ ਘਰ ਵਿੱਚ ਸ਼ਾਮ ਦੇ ਸਮੇਂ ਕਪੂਰ ਜ਼ਰੂਰ ਜਲਾਉਣਾ ਚਾਹੀਦਾ ਹੈ। ਇਸ ਨਾਲ ਘਰ ਦੀ ਸਾਰੀ ਨਕਾਰਾਤਮਕ ਊਰਜਾ ਖਤਮ ਹੋ ਜਾਵੇਗੀ, ਜਿਸ ਨਾਲ ਘਰ ਵਿੱਚ ਕਦੇ ਵੀ ਲੜਾਈ ਝਗੜੇ ਨਹੀਂ ਹੋਣਗੇ। ਨੰਬਰ 41, ਜਦੋਂ ਵੀ ਤੁਸੀਂ ਆਪਣੇ ਵਾਲਾਂ ਨੂੰ ਤੇਲ ਲਗਾਉਂਦੇ ਹੋ ਤਾਂ ਪੂਰੀਆਂ ਜੜ੍ਹਾਂ ਵਿੱਚ ਤੇਲ ਜ਼ਰੂਰ ਲਗਾਓ। ਇਸ ਤਰ੍ਹਾਂ ਕਰਨ ਨਾਲ ਵਾਲਾਂ ਦੀ ਮਜ਼ਬੂਤੀ ਵੱਧਦੀ ਹੈ ਤੇ ਨਾਲ ਹੀ ਵਾਲਾਂ ਦੀ ਲੰਬਾਈ ਵੀ ਵਧਣੀ ਸ਼ੁਰੂ ਹੋ ਜਾਂਦੀ ਹੈ। ਨੰਬਰ 42, ਜੇਕਰ ਤੁਸੀਂ ਤਵੇ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ ਚਾਹੁੰਦੇ ਹੋ ਤਾਂ ਉਸ ਉੱਪਰ ਸਿਰਕਾ ਅਤੇ ਨਿੰਬੂ ਨਿਚੋੜ ਕੇ ਉਸ ਉੱਪਰ ਬੇਕਿੰਗ ਸੋਡਾ ਪਾ ਕੇ ਸਪੰਜ ਰਗੜ ਦਿਓ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਤਵਾ ਚਮਕ ਜਾਵੇਗਾ। ਨੰਬਰ 43, ਬੱਚੇ ਦੇ ਪੈਰਾਂ 'ਤੇ ਰੋਜ਼ਾਨਾ ਹਲਕਾ ਵਿਕਸ ਜ਼ਰੂਰ ਲਗਾਓ। ਇਸ ਤਰ੍ਹਾਂ ਕਰਨ ਨਾਲ ਉਹ ਸਰਦੀ, ਜ਼ੁਕਾਮ ਅਤੇ ਬੁਖਾਰ ਤੋਂ ਬਚੇ ਰਹਿੰਦੇ ਹਨ। ਨੰਬਰ 44, ਸਟੀਲ ਦੇ ਬਰਤਨ ਵਿੱਚ ਦੁੱਧ ਉਬਾਲਣ 'ਤੇ ਅਕਸਰ ਹੇਠਾਂ ਲੱਗ ਜਾਂਦਾ ਹੈ। ਦੁੱਧ ਉਬਲਣ ਤੋਂ ਪਹਿਲਾਂ ਪਤੀਲੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦਿਓ। ਪਾਣੀ ਉਬਲਣ ਤੋਂ ਬਾਅਦ ਦੁੱਧ ਪਾ ਕੇ ਉਬਾਲੋ। ਨੰਬਰ 45, ਜਿਹੜੀਆਂ ਔਰਤਾਂ ਆਪਣੀ ਰਸੋਈ ਦੀ ਸੈਲਫ ਨੂੰ ਨਮਕ ਅਤੇ ਮਿੱਠੇ ਸੋਡੇ ਨੂੰ ਪਾਣੀ ਵਿੱਚ ਪਾ ਕੇ ਪੋਚਾ ਲਗਾ ਦਿੰਦੀਆਂ ਹਨ, ਉਹਨਾਂ ਔਰਤਾਂ ਦੀ ਰਸੋਈ ਦੀ ਸੈਲਫ ਬਿਲਕੁਲ ਕੀਟਾਣੂ ਮੁਕਤ ਹੁੰਦੀ ਹੈ ਤੇ ਨਾਲ ਹੀ ਬਹੁਤ ਹੀ ਚਮਕਦਾਰ ਬਣ ਜਾਂਦੀ ਹੈ।
ਨੰਬਰ 46, ਸਾਨੂੰ ਕਦੇ ਵੀ ਆਪਣੀ ਰਸੋਈ ਵਿੱਚ ਮੱਛਰ ਮਾਰਨ ਵਾਲਾ ਤੇ ਕੋਈ ਵੀ ਸਪਰੇਅ ਨਹੀਂ ਛਿੜਕਾਉਣੀ ਚਾਹੀਦੀ। ਇਸ ਨਾਲ ਤੁਸੀਂ ਕਿਸੇ ਵੀ ਭਿਆਨਕ ਹਾਦਸੇ ਦੇ ਸ਼ਿਕਾਰ ਹੋ ਸਕਦੇ ਹੋ। ਨੰਬਰ 47, ਨੱਕ ਵਿੱਚ ਰੋਜ਼ਾਨਾ ਸਰ੍ਹੋਂ ਦਾ ਤੇਲ ਜ਼ਰੂਰ ਪਾਓ। ਇਸ ਨਾਲ ਨਾ ਤਾਂ ਕਦੇ ਸਾਹ ਦੀ ਸਮੱਸਿਆ ਹੋਵੇਗੀ ਤੇ ਨਾ ਹੀ ਕਦੇ ਜ਼ੁਕਾਮ ਦੀ ਸਮੱਸਿਆ ਹੋਵੇਗੀ। ਨੰਬਰ 48, ਰਸਗੁੱਲਾ ਸਪੰਜੀ ਬਣਾਉਣ ਲਈ ਰਸਗੁੱਲੇ ਨੂੰ ਚਾਸ਼ਨੀ ਵਿੱਚ ਪਕਾਉਂਦੇ ਸਮੇਂ ਜਦੋਂ ਰਸਗੁੱਲਾ ਚਾਸ਼ਨੀ ਵਿੱਚ ਫੁੱਲਣ ਲੱਗੇ ਤਾਂ ਇਸ ਦੇ ਵਿੱਚ 1 ਤੋਂ 2 ਚਮਚ ਪਾਣੀ ਪਾ ਦਿਓ। ਇਸ ਨਾਲ ਚੀਨੀ ਦਾ ਸ਼ਰਬਤ ਗਾੜ੍ਹਾ ਨਹੀਂ ਹੋਵੇਗਾ ਤੇ ਰਸਗੁੱਲਾ ਵੀ ਜ਼ਿਆਦਾ ਸਪੰਜੀ ਹੋ ਜਾਵੇਗਾ। ਨੰਬਰ 49, ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਚਮਕ ਚਾਹੁੰਦੇ ਹੋ ਤਾਂ ਰੋਜ਼ਾਨਾ ਦੁੱਧ ਵਿੱਚ ਥੋੜ੍ਹਾ ਜਿਹਾ ਗਾਂ ਦਾ ਦੇਸੀ ਘਿਓ ਪੀਣਾ ਸ਼ੁਰੂ ਕਰ ਦਿਓ। ਇਸ ਨਾਲ ਤੁਹਾਡਾ ਪੇਟ ਚੰਗੀ ਤਰ੍ਹਾਂ ਨਾਲ ਸਾਫ਼ ਹੋ ਜਾਵੇਗਾ, ਜਿਸ ਨਾਲ ਤੁਹਾਡੇ ਚਿਹਰੇ ਉੱਪਰ ਚਮਕ ਆਉਣ ਲੱਗ ਜਾਵੇਗੀ। ਨੰਬਰ 50, ਰਾਤ ਦੇ ਸਮੇਂ ਕਦੇ ਵੀ ਕਿਸੇ ਵਿਅਕਤੀ ਨੂੰ ਆਪਣੇ ਨਹੁੰਆਂ ਨੂੰ ਨਹੀਂ ਕੱਟਣਾ ਚਾਹੀਦਾ। ਇਸ ਤਰ੍ਹਾਂ ਕਰਨ ਨਾਲ ਤੁਸੀਂ ਅਨੇਕਾਂ ਹੀ ਸਮੱਸਿਆ ਵਿੱਚ ਫਸੇ ਰਹਿੰਦੇ ਹੋ। ਨੰਬਰ 51, ਜਦੋਂ ਵੀ ਤੁਸੀਂ ਕੋਈ ਵੀ ਸਬਜ਼ੀ ਦੇ ਛਿਲਕੇ ਉਤਾਰਦੇ ਹੋ ਤਾਂ ਉਹਨਾਂ ਨੂੰ ਕਦੇ ਵੀ ਕੂੜੇ ਵਿੱਚ ਨਾ ਸੁੱਟੋ, ਸਗੋਂ ਘਰ ਵਿੱਚ ਤੁਸੀਂ ਇਹਨਾਂ ਨੂੰ ਡੰਗਰਾਂ ਨੂੰ ਪਾ ਸਕਦੇ ਹੋ ਜਾਂ ਫਿਰ ਇਹਨਾਂ ਦੀ ਖਾਦ ਤਿਆਰ ਕਰਕੇ ਘਰ ਵਿੱਚ ਲੱਗੇ ਫੁੱਲ ਪੌਦਿਆਂ ਵਿੱਚ ਪਾ ਸਕਦੇ ਹੋ। ਇਸ ਨਾਲ ਉਹਨਾਂ ਦੀ ਗਰੋਥ ਬਹੁਤ ਵਧੀਆ ਹੁੰਦੀ ਹੈ।